ਵਾਲੇ ਮੁਲਜ਼ਮ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਹੈ। ਹੁਣ ਅਦਾਲਤ ਦੇ ਵਿੱਚ ਮੁਲਜ਼ਮ ਨੂੰ ਪੇਸ਼ ਕੀਤਾ ਜਾਵੇਗਾ। ਬੀਤੇ ਦਿਨੀ ਦੌੜਾਕ Fauja Singh ਦੀ ਐਕਸੀਡੈਂਟ ਦੇ ਦੌਰਾਨ ਮੌਤ ਹੋ ਜਾਂਦੀ ਹੈ। ਹਾਲਾਂਕਿ ਜਦੋਂ ਇਹ ਹਾਦਸਾ ਵਾਪਰਦਾ ਹੈ ਤਾਂ ਉਸ ਦੌਰਾਨ ਮੁਲਜ਼ਮ ਜਿਹੜਾ ਫੋਰਚੂਨਰ ਗੱਡੀ ਦੇ ਵਿੱਚ ਸਵਾਰ ਸੀ ਔਰ ਉੱਥੋਂ ਦੌੜ ਜਾਂਦਾ ਹੈ। ਘਟਨਾ ਵਾਲੀ ਥਾਂ ਤੋਂ ਇਹ ਮੁਲਜ਼ਮ ਦੌੜ ਜਾਂਦਾ ਹੈ, ਪਰ ਮੁਲਜ਼ਮ ਦੀ ਹੁਣ ਪਹਿਲੀ ਤਸਵੀਰ ਜਿਹੜੀ ਹੈ ਉਹ ਸਾਹਮਣੇ ਆਈ ਹੈ। ਤਾਂ Rozana Spokesman ਤੋਂ ਤੁਹਾਡੇ ਨਾਲ ਮੁਲਜ਼ਮ ਅੰਮ੍ਰਿਤਪਾਲ ਦੀ ਇਹ ਤਸਵੀਰ ਸਾਂਝੀ ਕਰ ਰਹੇ ਹਾਂ। ਇਸ ਮੁਲਜ਼ਮ ਦੇ ਉੱਤੇ ਇਲਜ਼ਾਮ ਨੇ ਕਿ ਇਸਨੇ ਦੌੜਾਕ Fauja Singh ਨੂੰ ਆਪਣੀ ਗੱਡੀ ਦੇ ਵਿੱਚ ਸਵਾਰ ਹੋ ਕੇ ਜਿਹੜੀ ਆ ਟੱਕਰ ਮਾਰੀ। ਤਾਂ ਹਾਦਸੇ ਦੌਰਾਨ Fauja Singh ਦੀ ਬੀਤੇ ਦਿਨੀ ਮੌਤ ਹੋ ਗਈ ਸੀ। ਹਾਲਾਂਕਿ ਜਦੋਂ ਇਹ ਹਾਦਸਾ ਵਾਪਰਦਾ ਤਾਂ ਉਸ ਦੌਰਾਨ ਉਹਨਾਂ ਨੂੰ ਹਸਪਤਾਲ ਭਰਤੀ ਕਰਵਾਇਆ ਜਾਂਦਾ, ਪਰ ਹਸਪਤਾਲ 'ਚ Fauja Singh ਆਪਣਾ ਦਮ ਜਿਹੜਾ ਉਹ ਤੋੜ ਦਿੰਦੇ ਨੇ। ਪਰ ਇਸ ਵਕਤ ਜਿਹੜੀ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਦੇਖ ਸਕਦੇ ਇਸ ਤਸਵੀਰ ਦੇ ਵਿੱਚ NRI Amritpal Singh Dhillon ਜਿਹੜਾ ਹੁਣ ਪੁਲਿਸ ਦੀ ਗ੍ਰਿਫਤ ਦੇ ਵਿੱਚ ਹੈ, ਇਸ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਔਰ ਪੁਲਿਸ ਦੇ ਮੁਤਾਬਕ ਕੁਝ ਦਿਨ ਪਹਿਲਾਂ ਹੀ ਕੈਨੇਡਾ ਦੀ ਧਰਤੀ ਤੋਂ Punjab ਵਾਪਸ ਪਰਤਿਆ ਸੀ। ਪਰ ਇੱਥੇ ਜੇਕਰ Punjab ਦੀ ਗੱਲ ਕਰ ਲਈਏ ਤਾਂ ਬੀਤੇ ਦਿਨੀ ਇਹ ਫੋਰਚੂਨਰ ਗੱਡੀ ਦੇ ਵਿੱਚ ਸਵਾਰ ਸੀ ਔਰ ਇਸ ਵੱਲੋਂ ਹੀ ਫੋਰਚੂਨਰ ਗੱਡੀ ਚਲਾਈ ਜਾ ਰਹੀ ਸੀ, ਜਿਹੜੀ ਗੱਡੀ ਦੇ ਨਾਲ Fauja Singh ਦੀ ਹਾਦਸੇ ਦੌਰਾਨ ਮੌਤ ਹੋਈ ਹੈ। ਹਾਲਾਂਕਿ ਬੀਤੇ ਦਿਨੀ ਜਦੋਂ Fauja Singh ਆਪਣੇ ਘਰ ਤੋਂ ਸਵੇਰੇ ਸੈਰ ਕਰਨ ਦੇ ਲਈ ਨਿਕਲਦੇ ਨੇ ਤਾਂ ਇਸੇ ਦੌਰਾਨ ਫੋਰਚੂਨਰ ਗੱਡੀ ਟੱਕਰ ਮਾਰ ਕੇ ਜਿਹੜੀ ਹੈ ਉੱਥੋਂ ਫਰਾਰ ਹੋ ਜਾਂਦੀ ਹੈ ਗੱਡੀ ਔਰ ਉਸ ਤੋਂ ਬਾਅਦ ਮੁਲਜ਼ਮ ਨੂੰ ਫੜਨ ਦੇ ਲਈ ਵੱਖ-ਵੱਖ ਥਾਵਾਂ ਤੇ ਪੁਲਿਸ ਛਾਪੇਮਾਰੀ ਕਰਦੀ ਹੈ। ਵੱਖ-ਵੱਖ ਥਾਵਾਂ ਤੇ ਲੱਗੇ CCTV ਖੰਗਾਲੇ ਜਾਂਦੇ ਨੇ ਔਰ ਬੀਤੇ ਦਿਨ ਵੀ ਅਸੀਂ ਤੁਹਾਡੇ ਨਾਲ ਫੋਰਚੂਨਰ ਗੱਡੀ ਦੀਆਂ ਜਿਹੜੀਆਂ ਤਸਵੀਰਾਂ ਨੇ ਉਹ ਸਾਂਝੀਆਂ ਕੀਤੀਆਂ, ਕਿਉਂਕਿ ਗੱਡੀ ਦੀ ਜਿਹੜੀ ਹੈ ਉਹ ਪਛਾਣ ਹੋਈ, Fauja Singh ਨੂੰ ਟੱਕਰ ਮਾਰਨ ਵਾਲੀ ਗੱਡੀ ਦੀ ਪਛਾਣ ਹੋਈ ਔਰ ਉਸ ਤੋਂ ਬਾਅਦ ਗੱਡੀ ਚਲਾਉਣ ਵਾਲੇ ਵਿਅਕਤੀ ਦਾ ਪਤਾ ਕੀਤਾ ਜਾ ਰਿਹਾ ਸੀ ਕਿ ਆਖਿਰਕਾਰ Fauja Singh ਨੂੰ ਕਿਹੜੇ ਵਿਅਕਤੀ ਨੇ ਜਿਹੜੀ ਹੈ ਉਹ ਗੱਡੀ ਦੇ ਵਿੱਚ ਸਵਾਰ ਹੋ ਕੇ ਟੱਕਰ ਮਾਰੀ। ਪਰ ਇਸ ਵਕਤ ਦੀ ਇਹ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। Fauja Singh ਨੂੰ ਟੱਕਰ ਮਾਰਨ ਵਾਲੇ ਮੁਲਜ਼ਮ ਦੀ ਪਛਾਣ ਵੀ ਹੋਈ ਹੈ ਔਰ ਮੁਲਜ਼ਮ ਨੂੰ ਗ੍ਰਿਫਤਾਰ ਕੀਤਾ ਹੈ। ਅੰਮ੍ਰਿਤਪਾਲ ਸਿੰਘ ਢਿੱਲੋਂ ਵਜੋਂ ਮੁਲਜ਼ਮ ਦੀ ਪਛਾਣ ਹੋਈ ਹੈ ਔਰ ਜਾਣਕਾਰੀ ਮੁਤਾਬਕ ਦੱਸ ਦਈਏ 8 ਦਿਨ ਪਹਿਲਾਂ ਹੀ ਕੈਨੇਡਾ ਤੋਂ ਅੰਮ੍ਰਿਤਪਾਲ Punjab ਪਰਤਿਆ ਸੀ। ਤਾਂ 26 ਸਾਲਾ ਨੌਜਵਾਨ ਦੀ ਉਮਰ ਜਿਹੜੀ ਹੈ ਉਹ ਦੱਸੀ ਜਾ ਰਹੀ ਹੈ। ਪਿੰਡ ਦਾਸੂਪੁਰ ਦਾ ਰਹਿਣ ਵਾਲਾ ਹੈ ਮੁਲਜ਼ਮ ਅੰਮ੍ਰਿਤਪਾਲ ਸਿੰਘ ਢਿੱਲੋਂ ਔਰ ਹਾਦਸੇ 'ਚ ਵਰਤੀ ਫੋਰਚੂਨਰ ਗੱਡੀ ਵੀ ਪੁਲਿਸ ਨੇ ਜਿਹੜੀ ਹੈ ਉਹ ਬਰਾਮਦ ਕਰ ਲਈ ਹੈ। ਹਾਲਾਂਕਿ ਬੀਤੇ ਦਿਨ ਤਾਂ ਤੁਹਾਡੇ ਨਾਲ ਇਹ ਤਸਵੀਰਾਂ ਸਾਂਝੀਆਂ ਕੀਤੀਆਂ ਹੀ ਸੀ ਕਿ ਜਦੋਂ ਦੇਖਿਆ ਗਿਆ ਉਹਨਾਂ ਤਸਵੀਰਾਂ ਦੇ ਵਿੱਚ ਕਿ ਕਿੰਜ ਫੋਰਚੂਨਰ ਗੱਡੀ ਜਿਹੜੀ ਹੈ ਉਸ ਦੀ ਪਛਾਣ ਕੀਤੀ ਗਈ ਹੈ, ਪਰ ਪਤਾ ਕੀਤਾ ਜਾ ਰਿਹਾ ਸੀ ਕਿ ਆਖਰਕਾਰ ਮਸ਼ਹੂਰ ਦੌੜਾਕ Fauja Singh ਨੂੰ ਕਿਸਨੇ ਟੱਕਰ ਮਾਰੀ ਹੈ, ਪਰ ਹੁਣ ਮੁਲਜ਼ਮ ਨੂੰ ਜਿਹੜਾ ਹੈ ਗ੍ਰਿਫਤਾਰ ਕਰ ਲਿਆ ਗਿਆ। ਤਾਂ ਅੰਮ੍ਰਿਤਪਾਲ ਸਿੰਘ ਢਿੱਲੋਂ 8 ਦਿਨ ਪਹਿਲਾਂ ਹੀ ਕੈਨੇਡਾ ਤੋਂ Punjab ਪਰਤਿਆ ਸੀ ਔਰ ਇਸ ਦੇ ਉੱਤੇ ਇਲਜ਼ਾਮ ਨੇ ਕਿ ਇਸ ਵੱਲੋਂ ਹੀ Fauja Singh ਨੂੰ ਟੱਕਰ ਮਾਰੀ ਗਈ। ਉਸ ਸਮੇਂ ਟੱਕਰ ਮਾਰੀ ਗਈ ਜਦੋਂ Fauja Singh ਆਪਣੇ ਘਰ ਤੋਂ ਬਾਹਰ ਸੈਰ ਕਰਨ ਦੇ ਲਈ ਨਿਕਲੇ ਸੀ ਔਰ ਸੜਕ ਪਾਰ ਕਰਦੇ ਸਮੇਂ ਇਹ ਹਾਦਸਾ ਵਾਪਰ ਗਿਆ। ਫੋਰਚੂਨਰ ਗੱਡੀ ਜਿਹੜੀ ਆ Fauja Singh ਨੂੰ ਟੱਕਰ ਮਾਰ ਕੇ ਉੱਥੋਂ ਜਿਹੜਾ ਵਿਅਕਤੀ ਹੈ ਉਹ ਗੱਡੀ ਲੈ ਕੇ ਫਰਾਰ ਹੋ ਜਾਂਦਾ ਔਰ ਉਸ ਤੋਂ ਬਾਅਦ ਪੁਲਿਸ ਨੂੰ ਇਸ ਦੀ ਇਤਲਾਹ ਦਿੱਤੀ ਜਾਂਦੀ ਹੈ, ਐਂਬੂਲੈਂਸ ਬੁਲਾਈ ਜਾਂਦੀ ਹੈ ਔਰ ਜ਼ਖਮੀ ਹਾਲਤ ਦੇ ਵਿੱਚ ਹਸਪਤਾਲ ਪਹੁੰਚਾਇਆ ਜਾਂਦਾ, ਪਰ ਫੌਜਾ ਸਿੰਘ ਦੀ ਜਿਹੜੀ ਹੈ ਉਸ ਵਕਤ ਤੱਕ ਮੌਤ ਹੋ ਚੁੱਕੀ ਸੀ। ਪਰ ਹੁਣ ਮੈਰਾਥਨ ਦੌੜਾਕ ਫੌਜਾ ਸਿੰਘ ਦੇ ਮੌਤ ਮਾਮਲੇ ਦੇ ਵਿੱਚ ਪੁਲਿਸ ਨੇ ਕਾਰਵਾਈ ਕਰਦੇ ਹੋਏ ਮੁਲਜ਼ਮ ਅੰਮ੍ਰਿਤਪਾਲ ਸਿੰਘ ਢਿੱਲੋਂ ਨੂੰ ਗ੍ਰਿਫਤਾਰ ਕੀਤਾ ਹੈ। ਹੁਣ ਅੰਮ੍ਰਿਤਪਾਲ ਸਿੰਘ ਢਿੱਲੋਂ ਨੂੰ ਜਿਹੜਾ ਹੈ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਵੇਗਾ ਔਰ ਰਿਮਾਂਡ ਹਾਸਲ ਕੀਤਾ ਜਾਵੇਗਾ। ਤਾਂ ਇਸ ਵਕਤ ਦੀ ਇਹ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ।